ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਅੱਜ ਪ੍ਰਾਇਮਰੀ ਸਕੂਲ ਦੇ ਸਾਂਝੇ ਪ੍ਰੋਗਰਾਮ ਵਿੱਚ ਮੇਰੇ ਨਾਲ ਆਏ ਮੇਰੇ ਧਰਮ ਪਤਨੀ ਔਰ ਤੁਹਾਡੇ ਬੇਟੀ ਖੁਸ਼ਬੂ ਜੀ, ਸਾਡੇ ਸਿੱਖਿਆ ਕੋਆਰਡੀਨੇਟਰ ਸੁਰਿੰਦਰ ਜੀ, ਸਾਡੇ ਬਲਾਕ ਪ੍ਰਧਾਨ ਭਜਨ ਜੀ, ਫਾਜ਼ਿਲਕਾ ਸ਼ਹਿਰ ਤੋਂ ਸਾਡੇ ਪ੍ਰਧਾਨ ਭੈਣ ਅਲਕਾ ਜੀ, ਸਾਡੇ ਇਸ ਪਿੰਡ ਦੇ ਸਰਪੰਚ ਸਾਡੇ ਭੈਣ ਮਨਦੀਪ ਕੌਰ ਜੀ, ਉਹਨਾਂ ਦੇ ਪਤੀ ਸਰਦਾਰ ਜਗਜੀਤ ਸਿੰਘ ਜੀ, ਇਸ ਪਿੰਡ ਦੇ ਸਾਬਕਾ ਸਰਪੰਚ ਔਰ ਸਾਡੇ ਪ੍ਰਭਾਰੀ ਸਰਦਾਰ ਹਰਮੰਦਰ ਸਿੰਘ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਮੀਤ ਸਿੰਘ ਜੀ, ਪ੍ਰਾਇਮਰੀ ਸਕੂਲ ਦੇ ਹੈੱਡ ਟੀਚਰ ਸਰਦਾਰ ਗੁਰਦਿਆਲ ਸਿੰਘ ਜੀ, ਸਾਰੇ ਹੀ ਸਾਡੇ ਪੰਚਾਇਤ ਦੇ ਬੜੇ ਸਤਿਕਾਰਯੋਗ ਮੈਂਬਰ ਸਾਹਿਬਾਨ, ਸਾਰੇ ਪਿੰਡ ਵਾਸੀ, ਸਾਡੇ ਦੋਨਾਂ ਸਕੂਲਾਂ ਦੇ ਟੀਚਰਸ, ਸਾਰਾ ਸਟਾਫ, ਛੋਟੇ ਬੱਚੇ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਮੈਂ ਸਮਝਦਾ ਭਾਗਾਂ ਵਾਲਾ ਦਿਨ ਹੈ, ਖੁਸ਼ੀ ਦਾ ਦਿਨ ਹੈ ਜੋ ਅੱਜ ਆਪਾਂ ਇਸ ਸਕੂਲ ਦੇ ਫੰਕਸ਼ਨ ਦੇ ਵਿੱਚ ਇਕੱਠੇ ਆ। ਔਰ ਇਹ ਦਿਨ ਮੈਂ ਸਮਝਦਾ ਸਾਡੇ ਬੱਚਿਆਂ ਲਈ ਬਹੁਤ ਖੁਸ਼ੀ ਦਾ ਦਿਨ ਹੈ, ਜਿਨ੍ਹਾਂ ਨੇ ਅੱਜ ਇਸ ਫੰਕਸ਼ਨ ਦੇ ਵਿੱਚ ਤਿਆਰੀ ਕਰਕੇ ਇਸ ਸਟੇਜ ਤੇ ਅੱਜ ਪਰਫਾਰਮ ਕੀਤਾ ਹੈ। ਅੱਜ ਦੇਖਣ ਨੂੰ ਮਿਲਿਆ ਕਿ ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੰਕਸ਼ਨ ਹੁੰਦੇ ਨੇ, ਉਸ ਤੋਂ ਵੀ ਇੱਕ ਵਧੀਆ ਫੰਕਸ਼ਨ ਜਿਹੜਾ ਹੈ ਇਸ ਸਕੂਲ ਦੇ ਵਿੱਚ ਅੱਜ ਆਰਗੇਨਾਈਜ਼ ਕੀਤਾ ਗਿਆ ਤੇ ਸਾਡੇ ਬੱਚਿਆਂ ਨੇ ਬਹੁਤ ਹੀ ਵਧੀਆ ਇੱਥੇ ਪਰਫਾਰਮ ਕੀਤਾ। ਸਾਡੇ ਬੱਚਿਆਂ ਲਈ ਤਾੜੀਆਂ ਮਾਰੀਏ ਇੱਕ। ਔਰ ਜਿਹੜੇ ਸਾਡੇ ਟੀਚਰਾਂ ਨੇ ਇਹਨਾਂ ਨੂੰ ਪ੍ਰਪੇਅਰ ਕਰਵਾਇਆ, ਟੀਚਰਾਂ ਲਈ ਵੀ ਤਾੜੀਆਂ ਬਣਦੀਆਂ ਨੇ ਜੋ ਸਾਡੇ ਬੱਚਿਆਂ ਨੂੰ ਇੰਨਾ ਵਧੀਆ ਇੱਥੇ ਗਾਈਡ ਕਰਕੇ ਪ੍ਰਪੇਅਰ ਕਰ ਰਹੇ ਨੇ। ਅੱਜ ਤਕਰੀਬਨ ਤਿੰਨ ਸਾਲ ਹੋ ਗਏ ਆਪਣੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ। ਔਰ ਤਿੰਨ ਸਾਲ ਪਹਿਲਾਂ ਜਦੋਂ ਤੁਹਾਡੇ ਕੋਲ ਆਏ, ਅਸੀਂ ਤੁਹਾਡੇ ਕੋਲ ਮੌਕਾ ਮੰਗਿਆ ਸੀ ਕਿ ਸਾਨੂੰ ਇੱਕ ਮੌਕਾ ਦਿਓ, ਤਾਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ। ਜਦੋਂ ਵਿਧਾਨ ਸਭਾ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਉਸ ਸਮੇਂ ਤੁਹਾਡੇ ਪਿੰਡ ਦੇ ਵਿੱਚ ਜਦੋਂ ਆਏ ਸੀ ਅਸੀਂ, ਤਾਂ ਸਕੂਲ ਦੀਆਂ ਸਾਡੇ ਕੋਲ ਕੋਈ ਡਿਮਾਂਡਾਂ ਆਈਆਂ ਸੀ ਕਿ ਸਾਡੇ ਜਿਹੜੇ ਸਕੂਲ ਦੇ ਕਮਰੇ ਨੇ, ਉਹਨਾਂ ਦੀਆਂ ਛੱਤਾਂ ਦੀ ਹਾਲਤ ਬਹੁਤ ਮਾੜੀ ਹੈ। ਇਸ ਤੋਂ ਇਲਾਵਾ ਬਾਥਰੂਮ ਦੀ ਲੋੜ ਹੈ, ਬੱਚਿਆਂ ਨੂੰ ਬੜੀ ਮੁਸ਼ਕਲ ਆਉਂਦੀ ਹੈ। ਚਾਰ ਦੀਵਾਰੀ ਸਕੂਲ ਦੀ ਜਿਹੜੀ ਲੋੜ ਹੈ, ਉਹ ਜੇ ਇਹੋ ਜਿਹੇ ਜਿਹੜੇ ਕੰਮ ਸੀਗੇ ਉਹ ਡਿਮਾਂਡਾਂ ਆਈਆਂ। ਛੋਟੇ ਮੋਟੇ ਹੋਰ ਵੀ ਜਿਹੜੇ ਕੰਮ ਸੀ ਉਹ ਤੁਸੀਂ ਸਾਨੂੰ ਦੱਸਿਆ ਉਦੋਂ, ਤੇ ਨਾਲ ਦੀ ਨਾਲ ਹੀ ਤੁਹਾਡੀ ਜਿਹੜੀ ਮੰਗ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜੀ ਤੇ ਨਾਲ ਦੀ ਨਾਲ ਹੀ ਵੇਖੋ ਗ੍ਰਾਂਟਾਂ ਜਿਹੜੀਆਂ ਤੁਹਾਡੇ ਸਕੂਲ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਅੱਜ ਚਾਰ ਦੀਵਾਰੀ ਦੀ ਗੱਲ ਕਰ ਲਈਏ, ਕੋਈ ਚਾਰ ਦੀਵਾਰੀ ਰਿਪੇਅਰ ਹੋਣ ਵਾਲੀ ਸੀ, ਉਸ ਤੋਂ ਬਾਅਦ ਕੋਈ ਨਵੀਂ ਬਣਨ ਵਾਲੀ ਸੀ, ਤਾਂ ਚੌਦਾਂ ਲੱਖ ਰੁਪਇਆ ਜਿਹੜਾ ਉਹਦਾ ਦਿੱਤਾ ਗਿਆ। ਅੱਜ ਚਾਰ ਦੀਵਾਰੀ ਬਣ ਕੇ ਤਿਆਰ ਹੈ। ਇਸ ਤੋਂ ਇਲਾਵਾ ਟਰੈਕ ਦੀ ਡਿਮਾਂਡ ਸੀਗੀ, ਉਹਦੇ ਲਈ ਇੱਕ ਲੱਖ ਸੱਠ ਹਜ਼ਾਰ ਰੁਪਇਆ ਔਰ ਬਾਥਰੂਮ ਜਿਹੜੇ ਟਾਇਲਟ ਨੇ ਇੱਕ ਲੱਖ ਤੇਰਾਂ ਹਜ਼ਾਰ ਰੁਪਇਆ ਉਹਦੇ ਲਈ, ਤੇ ਹੋਰ ਜਿਹੜੇ ਵੀ ਕੰਮ ਹੋਣ ਵਾਲੇ ਸੀ ਸਕੂਲ ਦੇ ਵਿੱਚ, ਜਿਵੇਂ ਛੱਤਾਂ ਰਿਪੇਅਰ ਕਰਨੀਆਂ, ਸੱਤ ਕਮਰਿਆਂ ਦੀਆਂ ਛੱਤਾਂ ਦੀ ਜਿਹੜੀ ਛੱਤ ਨਵੇਂ ਸਿਰਿਓਂ ਪਾਈ ਗਈ ਹੈ, ਜਾਂ ਹੋਰ ਵੀ ਕੋਈ ਕੰਮ ਸੀਗੇ, ਤਕਰੀਬਨ ਬੱਤੀ ਲੱਖ ਪਚਵੰਜਾ ਹਜ਼ਾਰ ਰੁਪਇਆ ਉਹਦੀ ਗ੍ਰਾਂਟ ਦਿੱਤੀ ਗਈ ਉਹਨਾਂ ਸਾਰੇ ਕੰਮਾਂ ਲਈ।
ਉਹ ਬਾਅਦ ਚ ਭੇਜ ਲਈ ਯਾਰ, ਡਾਟਾ ਸਲੋ ਹੋ ਜਾਂਦਾ ਯਾਰ, ਮੈਂ ਲਾਈਵ ਚਲਾਈ।
ਕੁੱਲ ਉਣੰਜਾ ਲੱਖ ਅਠਾਈ ਹਜ਼ਾਰ ਰੁਪਇਆ ਜਿਹੜਾ ਆਪਣੇ ਵੱਲੋਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਕੂਲ ਨੂੰ ਦਿੱਤਾ ਗਿਆ ਹੈ, ਜਿਹਦੇ ਨਾਲ ਇਹ ਸਾਰੇ ਕੰਮ ਅੱਜ ਮੁਕੰਮਲ ਹੋਏ ਨੇ।
ਹੈਲੋ। ਉਹ ਬਾਅਦ ਚ ਭੇਜ ਲਈ ਜਿਹੜਾ ਕੁਝ ਭੇਜੀ ਜਾਂਦਾ ਯਾਰ, ਡਾਟਾ ਸਲੋ ਹੋ ਜਾਂਦਾ ਯਾਰ, ਮੈਂ ਲਾਈਵ ਚਲਾਈ ਗਿਆ।
ਜਿਨ੍ਹਾਂ ਵਿੱਚ ਕੋਈ ਯੂਨੀਫਾਰਮ ਜਾਂ ਸਪੋਰਟਸ ਦਾ ਕੋਈ ਸਮਾਨ ਹੈ, ਜਿਵੇਂ ਸਾਡੇ ਟ੍ਰੇਡ ਚੱਲਦੀਆਂ ਨੇ ਫੂਡ ਪ੍ਰੋਸੈਸਿੰਗ ਔਰ ਰਿਟੇਲ ਦੀ, ਇਹਨਾਂ ਸਾਰੇ ਜਿਹੜੇ ਵਿੱਚ ਨੇ ਗ੍ਰਾਂਟਾਂ ਉਹਨਾਂ ਲਈ ਦਿੱਤੀਆਂ ਗਈਆਂ, ਜਿਹਦੇ ਨਾਲ ਅੱਜ ਸਾਡੇ ਸਕੂਲ ਦੇ ਕੰਮ ਹੋਏ। ਪ੍ਰਾਇਮਰੀ ਸਕੂਲ ਉਹਨਾਂ ਨੂੰ ਵੀ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ, ਕੋਈ ਛੋਟੇ ਮੋਟੇ ਕੰਮ ਸੀ ਉਹਨਾਂ ਦੇ ਉਹ ਕੀਤੇ ਹੈ, ਤਾਂ ਕੁੱਲ ਚੁਰੰਜਾ ਲੱਖ ਰੁਪਏ ਦੋਨਾਂ ਸਕੂਲਾਂ ਨੂੰ ਗ੍ਰਾਂਟ ਦਿੱਤੀ ਗਈ ਹੈ। ਅੱਜ ਜਿਹੜੀ ਤੁਸੀਂ ਹੋਰ ਵੀ ਡਿਮਾਂਡ ਕੀਤੀ ਹੈ, ਕਿਚਨ ਸ਼ੈੱਡ, ਪੀਣ ਵਾਲਾ ਪਾਣੀ ਪ੍ਰਾਇਮਰੀ ਸਕੂਲ ਦੇ ਵਿੱਚ, ਜਾਂ ਆਂਗਣਵਾੜੀ, ਜਾਂ ਛੱਪੜ ਦਾ ਜਿਹੜਾ ਬੁਰਾ ਹਾਲ ਹੈ, ਜਾਂ ਸਟੇਡੀਅਮ ਬਣਾਉਣ ਦੀ, ਇਹ ਵੀ ਜਿਹੜੀਆਂ ਤੁਹਾਡੀਆਂ ਸਾਡੇ ਕੋਲ ਡਿਮਾਂਡਾਂ ਆ ਗਈਆਂ ਨੇ, ਇਹਦੇ ਲਈ ਵੀ ਜਿਹੜੀਆਂ ਗ੍ਰਾਂਟਾਂ ਅਸੀਂ ਬੜੀਆਂ ਜਲਦ ਜਾਰੀ ਕਰਨ ਜਾ ਰਹੇ ਹਾਂ। ਅੱਜ ਜਿਵੇਂ ਮੈਨੂੰ ਦੱਸ ਰਹੇ ਸੀਗੇ ਪ੍ਰਿੰਸੀਪਲ ਸਾਹਿਬ, ਇੱਕ ਤਾਂ ਚਾਰ ਸੌ ਮੀਟਰ ਦਾ ਟਰੈਕ ਜਿਹੜਾ ਪ੍ਰੋਪਰ ਬਣ ਜੇ, ਤਾਂ ਉਹਦੇ ਲਈ ਜਗ੍ਹਾ ਮੈਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਉਸ ਤਰੀਕੇ ਨਾਲ ਸਾਨੂੰ ਮਤਾ ਪਾ ਕੇ ਦੇ ਦਿਓ, ਜਗ੍ਹਾ ਸੈੱਟ ਕਰ ਦਿਓ, ਤੇ ਜਿਹੜਾ ਸਟੇਡੀਅਮ ਵੀ ਬਣਾਉਣਾ ਉਹਦਾ ਵੀ ਮੈਨੂੰ ਮਤਾ ਪਾ ਕੇ ਦਿਓ। ਆਪਾਂ ਜਿਹੜਾ ਸਟੇਡੀਅਮ ਵੀ ਜਿੰਨੀ ਵੀ ਤੁਹਾਨੂੰ ਗ੍ਰਾਂਟ ਚਾਹੀਦੀ ਹੈ, ਮੈਨੂੰ ਸਰਪੰਚ ਸਾਹਿਬ ਕਹਿ ਰਹੇ ਸੀ, ਨੌਜਵਾਨਾਂ ਦੇ ਲਈ ਇੱਕ ਵਧੀਆ ਖੇਡ ਦਾ ਸਟੇਡੀਅਮ ਬਣਾ ਦਈਏ, ਤਾਂ ਉਹ ਅਸੀਂ ਹੁਣ ਬਣਾਉਣ ਜਾ ਰਹੇ ਹਾਂ। ਸਾਡੀ ਪਹਿਲ ਹੀ ਇਹੀ ਹੈ ਕਿ ਹਰ ਖੇਡ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾਇਆ ਜਾਵੇ, ਵਾਲੀਬਾਲ ਦਾ ਜਿਹੜਾ ਸਟੇਡੀਅਮ ਜਿਹੜਾ ਗਰਾਊਂਡ ਬਣਾਇਆ ਜਾਵੇ। ਤਾਂ ਉਹਦੇ ਲਈ ਅਸੀਂ ਪਹਿਲ ਦੇ ਆਧਾਰ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਕੰਮ ਕਰ ਰਹੇ ਹਾਂ। ਇਹ ਸਾਰੇ ਜਿਹੜੇ ਕੰਮ ਨੇ ਤੁਹਾਡੇ ਹੁਣ ਅਸੀਂ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਗ੍ਰਾਂਟਾਂ ਦੇਣ ਜਾ ਰਹੇ ਹਾਂ। ਛੱਪੜ ਦਾ ਬੜਾ ਬੁਰਾ ਹਾਲ ਹੈ ਕਹਿੰਦੇ, ਤਾਂ ਉਹਦੇ ਲਈ ਪਾਈਪਲਾਈਨ ਦਾ ਜਿਵੇਂ ਦੋ ਕਿਲੋਮੀਟਰ ਪਾਈਪਲਾਈਨ ਪੈਣੀ ਹੈ, ਉਹਦੀ ਜਿਹੜੀ ਗ੍ਰਾਂਟ ਬੜੀ ਜਲਦ ਆਉਣ ਵਾਲੀ ਹੈ ਤੁਹਾਡੀ। ਇਹੋ ਜਿਹੇ ਜਿਹੜੇ ਕੰਮ ਨੇ ਉਹ ਸਾਰੇ ਕਰ ਰਹੇ ਹਾਂ। ਤਾਂ ਇਸ ਤੋਂ ਪਹਿਲਾਂ ਤਕਰੀਬਨ ਤਰੇਹਠ ਲੱਖ ਰੁਪਏ ਦੇ ਤੁਹਾਡੇ ਅਸੀਂ ਖਾਲੇ ਪਾਸ ਕੀਤੇ ਹੋਏ, ਜਿਨ੍ਹਾਂ ਵਿੱਚ ਕੁਝ ਬਣ ਗਏ ਹੈ ਔਰ ਕੁਝ ਬਣਨ ਵਾਲੇ ਹੈ। ਤੇ ਹੋਰ ਵੀ ਡਿਮਾਂਡ ਸਾਡੇ ਕੋਲ ਆ ਚੁੱਕੀ ਹੈ ਖਾਲਿਆਂ ਦੀ, ਉਹ ਵੀ ਅਸੀਂ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਉਹ ਵੀ ਤੁਹਾਡੀ ਖਾਲਿਆਂ ਦੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਪਾਸ ਕਰਨ ਜਾ ਰਹੇ ਹਾਂ। ਤੁਸੀਂ ਸਾਰੇ ਖਾਲੇ ਬਣਵਾ ਸਕਦੇ ਹੋ। ਕੋਈ ਖਾਲਾ ਜਿਹੜਾ ਹੈ ਅਸੀਂ ਕੱਚਾ ਨਹੀਂ ਰਹਿਣ ਦਿੰਦੇ ਆਪਣੇ ਜਿੰਨੇ ਵੀ ਕਿਸਾਨ ਨੇ। ਅੱਜ ਵੇਖੋ ਸਕੂਲ ਦੇ ਵਿੱਚ ਇਹ ਕੰਮ ਹੋਏ ਨੇ ਆਪਣੇ ਜਿਹੜੇ ਪਹਿਲਾਂ ਤਿੰਨ ਸਾਲ ਪਹਿਲਾਂ ਤਾਂ ਇਹੀ ਕਹਿੰਦੇ ਸੀਗੇ ਆਪੋਜੀਸ਼ਨ ਵਾਲੇ ਕਿ ਇਹਨਾਂ ਨੂੰ ਤਿੰਨ ਚਾਰ ਸਾਲ ਤਾਂ ਸਮਝ ਹੀ ਨਹੀਂ ਆਉਣੀ ਕਰਨਾ ਕੀ ਹੈ। ਅੱਜ ਬੜੇ ਮਾਣ ਨਾਲ ਕਹਿ ਸਕਦੇ ਹਾਂ ਜਿੰਨੀ ਗ੍ਰਾਂਟ ਸਕੂਲ ਦੇ ਵਿੱਚ ਆਈ ਹੈ, ਜੇ ਤਿੰਨ ਸਾਲ ਪੂਰੇ ਹੋਏ ਨੇ ਸਰਕਾਰ ਨੂੰ, ਤਾਂ ਵੇਖੋ ਤਿੰਨ ਸਾਲਾਂ ਦੇ ਵਿੱਚ ਆਪਾਂ ਕੰਮ ਵੀ ਪੂਰੇ ਕਰਕੇ ਦਿਖਾਏ ਆ। ਔਰ ਜਿਹੜੇ ਦੋ ਸਾਲ ਰਹਿ ਗਏ ਇਹਨਾਂ ਦੇ ਵਿੱਚ ਜਿਹੜੇ ਜਿਹੜੇ ਵੀ ਤੁਸੀਂ ਇਹਦਾ ਜੇ ਹੋਰ ਛੋਟੇ ਛੋਟੇ ਕੰਮ ਦੱਸੇ ਆ, ਬਹੁਤ ਸਾਰਾ ਕੁਝ ਕਰਨ ਜਾ ਰਹੇ ਆ, ਬਹੁਤ ਕੁਝ ਕਰਨ ਜਾ ਰਹੇ ਆ ਜਿਹੜਾ ਕੋਈ ਤੁਸੀਂ ਆਪਣੇ ਲੋਕਾਂ ਨੇ ਸੋਚਿਆ ਹੀ ਨਹੀਂ ਹੋਣਾ। ਅਸੀਂ ਸਕੂਲਾਂ ਦੇ ਵਿੱਚ ਆਪਣੀ ਸਰਕਾਰ ਇੰਟਰੈਕਟਿਵ ਟੀਵੀ ਪੈਨਲ ਲਗਾ ਰਹੀ ਹੁਣ। ਇੰਟਰੈਕਟਿਵ ਟੀਵੀ ਪੈਨਲ ਦੇ ਵਿੱਚ ਕੀ ਹੁੰਦਾ ਹੈ, ਮੈਂ ਸਾਡੇ ਪਿੰਡ ਦੇ ਸਾਰਿਆਂ ਨੂੰ ਦੱਸਣਾ ਚਾਹੁੰਦਾ। ਇੱਕ ਟੀਵੀ ਬਹੁਤ ਵੱਡਾ ਜਿਹੜਾ ਇੱਕ ਕੰਧ ਜਿੱਡਾ ਟੀਵੀ ਹਰ ਸਕੂਲ ਦੇ ਵਿੱਚ ਅਸੀਂ ਹਰ ਕਲਾਸਾਂ ਦੇ ਵਿੱਚ ਸਰਕਾਰ ਲਗਾਉਣ ਜਾ ਰਹੀ ਹੈ। ਬੱਚੇ ਉਸ ਟੀਵੀ ਨਾਲ ਗੱਲ ਕਰ ਸਕਦੇ ਨੇ, ਬੱਚੇ ਉਸ ਟੀਵੀ ਨੂੰ ਕੁਝ ਵੀ ਸਵਾਲ ਪੁੱਛ ਸਕਦੇ ਨੇ, ਉਹ ਟੀਵੀ ਅੱਗੋਂ ਜਵਾਬ ਦੇਗਾ ਸਾਰਾ। ਉਹਦੇ ਵਿੱਚ ਜਿਹੜੀ ਵੀਡੀਓ ਜਾਂ ਕੁਝ ਵੀ ਜਿਹੜਾ ਪੁੱਛਣਾ ਚਾਹੁੰਦੇ ਨੇ ਉਹ ਆ ਜਾਇਆ ਕਰੇਗਾ। ਉਹ ਸਕੂਲਾਂ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ ਨੇ। ਆਉਣ ਵਾਲੇ ਸਾਰੇ ਸਕੂਲਾਂ ਦੇ ਵਿੱਚ ਦੋ ਸਾਲਾਂ ਬਾਅਦ ਇਹ ਸਾਰੇ ਟੀਵੀ ਲੱਗ ਜਾਣੇ। ਔਰ ਪਹਿਲਾਂ ਆਪਣੇ ਟੀਚਰਸ ਨੂੰ ਚੌਕ ਨਾਲ ਪੜ੍ਹਾਉਣਾ ਪੈਂਦਾ ਹੈ, ਤਾਂ ਉਹਦੇ ਚੌਕ ਦੀ ਲੋੜ ਨਹੀਂ ਪੈਣੀ। ਉਹ ਬਲੈਕ ਬੋਰਡ ਜਿਹੜਾ ਕਹਿੰਦੇ ਸੀ ਆਪਾਂ ਬੋਰਡ ਹੁੰਦਾ, ਉਹਦਾ ਵੀ ਕੰਮ ਕਰਨਗੇ। ਫਿੰਗਰ ਨਾਲ ਟੱਚ ਨਾਲ ਜਿਵੇਂ ਆਪਾਂ ਮੋਬਾਈਲ ਚਲਾਉਂਦੇ ਆ, ਉਹ ਵੀ ਟੀਵੀ ਚੱਲਿਆ ਕਰੇਗਾ। ਇਹੋ ਜਿਹੇ ਕੰਮ ਆਪਾਂ ਕਰ ਰਹੇ ਹਾਂ ਸਾਡੇ ਬੱਚਿਆਂ ਲਈ, ਕਿਹਾ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਆਉਣ ਵਾਲੇ ਜਿਹੜਾ ਇਹਨਾਂ ਦਾ ਭਵਿੱਖ ਹੈ ਉਹ ਚੰਗਾ ਹੋ ਸਕੇ। ਅੱਜ ਇਹ ਕੰਮ ਕਰਨ ਦੀ ਲੋੜ ਹੈ ਜੋ ਕੀਤੇ ਜਾ ਰਹੇ ਨੇ। ਅੱਜ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸਕੂਲ ਨੇ ਜਿੱਥੇ ਅਠਾਈ ਲੱਖ ਬੱਚੇ ਪੜ੍ਹਦੇ ਨੇ।
ਇਹਨਾਂ ਸਾਰੇ ਸਕੂਲਾਂ ਦੇ ਵਿੱਚ ਹੀ ਬਹੁਤ ਸਾਰੀਆਂ ਕਮੀਆਂ ਸੀ। ਕਿਧਰੇ ਕਲਾਸਰੂਮ ਨਹੀਂ ਸੀ, ਕਿਤੇ ਚਾਰ ਦੀਵਾਰੀਆਂ ਨਹੀਂ ਸੀ, ਕਿਤੇ ਬਾਥਰੂਮਾਂ ਦਾ ਬੁਰਾ ਹਾਲ ਸੀ, ਪੀਣ ਵਾਲਾ ਪਾਣੀ ਦਾ ਪ੍ਰਬੰਧ ਨਹੀਂ ਸੀ, ਬੱਚਿਆਂ ਦੇ ਬੈਠਣ ਲਈ ਵੇਖੋ ਡੈਸਕ ਤੱਕ ਨਹੀਂ ਹੁੰਦੇ ਸੀ। ਉਹ ਸਾਰੀਆਂ ਕਮੀਆਂ ਨੂੰ ਵੇਖੋ ਤਿੰਨ ਸਾਲਾਂ ਦੇ ਵਿੱਚ ਪੂਰਾ ਕੀਤਾ ਗਿਆ ਹੈ ਔਰ ਜਿਹੜੀਆਂ ਹੋਰ ਵੀ ਰਹਿ ਗਈਆਂ ਕਮੀਆਂ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਉਹ ਵੀ ਕਮੀਆਂ ਜਿਹੜੀਆਂ ਪੂਰੀਆਂ ਕਰ ਦੇਣੀਆਂ ਤੇ ਆਪਣੇ ਸਕੂਲਾਂ ਨੂੰ ਵਧੀਆ ਬਣਾਇਆ ਜਾਣਾ ਹੈ ਤਾਂ ਕਿ ਸਾਡੇ ਬੱਚੇ ਸਾਡੀ ਵਿਸ਼ਵ ਪੱਧਰ ਦੀ ਜਿਹੜੀ ਪੜ੍ਹਾਈ ਹੈ ਉਹਦੇ ਤੱਕ ਪਹੁੰਚ ਸਕਣ। ਇਹ ਕੰਮ ਕੀਤੇ ਜਾ ਰਹੇ ਆ। ਅੱਜ ਹਰ ਸਕੂਲ ਦੇ ਵਿੱਚ ਵਾਈਫਾਈ ਦੇ ਕਨੈਕਸ਼ਨ ਲੱਗ ਰਹੇ ਨੇ। ਸਾਡੇ ਬਾਰਾਂ ਹਜ਼ਾਰ ਸੱਤ ਸੌ ਟੀਚਰ।